ਸਭ ਤੋਂ ਪਹਿਲਾਂ ਮੇਰੇ ਕੋਲੇ ਹੈਗੀ ਹੈ ਜੀ ਇੱਥੇ ਇੱਕ ਕੌਲੀ ਖੋਏ ਦੀ, ਘਰ ਦੇ ਵਿੱਚ ਬਣਿਆ ਹੋਇਆ ਇਹ ਰੋਸਟਡ ਖੋਆ ਗਾ। ਜੇ ਤੁਸੀਂ ਬਾਜ਼ਾਰ ਵਾਲਾ ਮਾਵਾ ਵਰਤਣਾ ਹੋਇਆ ਤਾਂ ਤੁਸੀਂ ਬਾਜ਼ਾਰ ਵਾਲਾ ਵੀ ਵਰਤ ਸਕਦੇ ਹੋ, ਪਰ ਉਹਨੂੰ ਪਹਿਲਾਂ ਥੋੜਾ ਜਿਹਾ ਰੋਸਟ ਕਰ ਲਿਓ। ਹੁਣ ਆਪਣੇ ਕੋਲੇ ਹੈਗੀ ਹੈ ਜੀ ਇੱਕ ਕੌਲੀ ਘਿਓ ਦੀ। ਗੈਸ ਅਜੇ ਮੈਂ ਬੰਦ ਰੱਖਿਆ ਜੀ, ਇਹਦੇ ਵਿੱਚ ਆਪਾਂ ਘਿਓ ਐਡ ਕਰ ਦਿਆਂਗੇ ਸਾਰਾ। ਤੇ ਬੇਸਨ ਹੈ ਜਿਹੜਾ ਮੇਰੇ ਕੋਲ ਇੱਥੇ ਪੈਕੇਟ ਵਾਲਾ ਸੀਗਾ, ਸੋ ਦੋ ਕੌਲੀਆਂ ਬੇਸਨ ਦੀਆਂ ਮੈਂ ਘਿਓ ਦੇ ਵਿੱਚ ਐਡ ਕਰਤੀ ਹਾਂ ਜੀ। ਤੇ ਬੇਸਨ ਨੂੰ ਘਿਓ ਦੇ ਨਾਲ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ। ਗੈਸ ਨੂੰ ਮੈਂ ਔਨ ਕਰਤਾ। ਤੇ ਇਸ ਤਰੀਕੇ ਨਾਲ ਲਗਾਤਾਰ ਖੁਰਚਣੀ ਨੂੰ ਚਲਾਉਂਦੇ ਹੋਏ ਬੇਸਣ ਨੂੰ ਆਪਾਂ ਮੀਡੀਅਮ ਜੀ ਫਲੇਮ ਤੇ ਵਧੀਆ ਭੁੰਨ ਕੇ ਤਿਆਰ ਕਰਾਂਗੇ। ਸ਼ੁਰੂ ਸ਼ੁਰੂ ਦੇ ਵਿੱਚ ਆਪਾਂ ਭੁੰਨਣਾ ਸਟਾਰਟ ਕੀਤਾ ਸੀ, ਥੋੜਾ ਜਿਹਾ ਹੈਵੀ ਸੀਗਾ, ਥੋੜੀ ਜਿਹੀ ਦਿੱਕਤ ਆ ਰਹੀ ਸੀ ਇਹਨੂੰ ਭੁੰਨਣ ਦੇ ਵਿੱਚ। ਜੇ ਤੁਹਾਨੂੰ ਜ਼ਿਆਦਾ ਹੀ ਹੈਵੀ ਲੱਗਿਆ ਤਾਂ ਤੁਸੀਂ ਥੋੜਾ ਜਿਹਾ ਘਿਓ ਹੋਰ ਐਡ ਕਰ ਸਕਦੇ ਹੋ ਵੀ ਬੇਸਣ ਹੈ ਜਿਹੜਾ ਤੁਸੀਂ ਛੇਤੀ ਭੁੰਨ ਕੇ ਤਿਆਰ ਕਰ ਲਓ। ਵਧੀਆ ਬੇਸਣ ਦਾ ਕਲਰ ਹੈ ਜਿਹੜਾ ਗੋਲਡਨ ਹੋ ਗਿਆ। ਸੋ ਕੜਾਹੀ ਨੂੰ ਮੈਂ ਥੱਲੇ ਉਤਾਰ ਲਿਆ ਜੀ, ਕੜਾਹੀ ਬਹੁਤ ਗਰਮ ਹੈ ਤੇ ਆਪਾਂ ਲਗਾਤਾਰ ਖੁਰਚਣੀ ਨੂੰ ਪਹਿਲਾਂ ਚਲਾਉਂਦੇ ਰਹਾਂਗੇ ਵੀ ਹਲਕਾ ਜਿਹਾ ਆਪਾਂ ਇਹਨੂੰ ਠਾਰ ਲਗੇ। ਹੁਣ ਜੀ ਇੱਧਰ ਆਪਾਂ ਚਾਸ਼ਨੀ ਬਣਾ ਲੈਂਦੇ ਹਾਂ। ਚਾਸ਼ਨੀ ਬਣਾਉਣ ਦੇ ਲਈ ਚੁੱਲ੍ਹੇ ਤੇ ਮੈਂ ਰੱਖ ਲਿਆ ਇੱਕ ਪੈਨ ਤੇ ਇਹਦੇ ਵਿੱਚ ਆਪਾਂ ਖੰਡ ਐਡ ਕਰਾਂਗੇ। ਉਹੀ ਕੌਲੀ ਆਪਾਂ ਵਰਤਾਂਗੇ ਜਿਹਦੇ ਨਾਲ ਆਪਾਂ ਘਿਓ ਤੇ ਵੇਸਣ ਨਾਪਿਆ ਸੀ। ਦੋ ਕੌਲੀਆਂ ਵੇਸਣ ਸੀ ਤੇ ਦੋ ਕੌਲੀਆਂ ਹੀ ਮੈਂ ਇਹਦੇ ਵਿੱਚ ਖੰਡ ਐਡ ਕਰੂੰਗੀ ਤੇ ਇਹਦਾ ਅੱਧਾ ਪਾਣੀ ਯਾਨੀ ਕਿ ਇੱਕ ਕੌਲੀ ਪਾਣੀ ਦੀ ਐਡ ਕਰ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਫਲੇਵਰ ਦੇ ਲਈ ਇਲਾਇਚੀ ਪਾਊਡਰ ਐਡ ਕਰ ਦਿਆਂਗੇ, ਥੋੜਾ ਜਿਹਾ ਯੈਲੋ ਫੂਡ ਕਲਰ ਐਡ ਕਰ ਦਿਆਂਗੇ ਵੀ ਬਿਲਕੁਲ ਬਾਜ਼ਾਰ ਵਰਗਾ ਕਲਰ ਆਵੇ, ਜਿਵੇਂ ਆਪਾਂ ਬਾਜ਼ਾਰ ਦੇ ਵਿੱਚੋਂ ਬਰਫੀ ਲੈ ਕੇ ਆਉਣੇ ਤੇ ਬਰਫੀ ਦੇਖਣ 'ਚ ਵੀ ਬਹੁਤ ਸੋਹਣੀ ਲੱਗੇ। ਬਿਲਕੁਲ ਆਪਸ਼ਨਲ ਹੈ, ਜੇ ਤੁਸੀਂ ਬਿਨਾਂ ਕਲਰ ਤੋਂ ਬਣਾਉਣੀ ਹੈ ਤੁਸੀਂ ਕਲਰ ਨਾ ਐਡ ਕਰਿਓ। ਚਾਸ਼ਨੀ ਬਿਲਕੁਲ ਤਿਆਰ ਹੈ। ਇਸ ਤਰੀਕੇ ਦੀ ਹਲਕੀ ਜਿਹੀ ਤਾਰ ਬਣਨੀ ਚਾਹੀਦੀ ਤੇ ਟੁੱਟਣੀ ਚਾਹੀਦੀ ਹੈ। ਇੱਕ ਤਾਰ ਦੀ ਆਪਾਂ ਚਾਸ਼ਨੀ ਬਣਾ ਕੇ ਤਿਆਰ ਕੀਤੀ ਹੈ। ਬੇਸਨ ਥੋੜਾ ਜਿਹਾ ਠੰਡਾ ਹੋ ਗਿਆ ਸੀ ਤਾਂ ਆਪਾਂ ਦੁਬਾਰਾ ਤੋਂ ਗੈਸ ਤੇ ਰੱਖ ਲਿਆ ਬੇਸਨ ਨੂੰ ਤੇ ਜਿਹੜਾ ਇਹ ਖੋਆ ਸੀ ਆਪਣੇ ਕੋਲ ਇੱਕ ਕੌਲੀ, ਇਹ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ। ਘਰ ਦਾ ਬਣਿਆ ਹੋਇਆ ਰੋਸਟਡ ਖੋਆ ਸੀਗਾ ਤੇ ਮੈਂ ਇਹਨੂੰ ਇੱਕ ਡੇਢ ਮਿੰਟ ਹੀ ਹੈ ਜਿਹੜਾ ਮਿਕਸ ਕਰਦੇ ਹੋਏ ਪਕਾਉਂਗੀ। ਤੇ ਚਾਸ਼ਨੀ ਐਡ ਕਰਕੇ ਲਗਾਤਾਰ ਖੁਰਚਣੇ ਦੀ ਮਦਦ ਨਾਲ ਆਪਾਂ ਇਹਨੂੰ ਮਿਕਸ ਕਰਦੇ ਜਾਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਜੀ ਬੇਸਨ ਚੰਗੇ ਤਰੀਕੇ ਨਾਲ ਬਰਫੀ ਸੈੱਟ ਕਰਨ ਦੇ ਲਈ ਤਿਆਰ ਹੋ ਗਿਆ। ਦੇਖੋ ਤੇ ਜੀ ਮੈਂ ਚਾਂਦੀ ਦਾ ਵਰਕ ਲਾ ਦੂੰਗੀ ਜੋ ਕਿ ਬਹੁਤ ਹੀ ਆਸਾਨੀ ਨਾਲ ਮਾਰਕੀਟ 'ਚੋਂ ਮਿਲ ਜਾਂਦਾ। ਤੇ ਹੁਣ ਤੁਸੀਂ ਦੱਸੋ ਵੀ ਇਹ ਦੇਖ ਕੇ ਲੱਗ ਰਹੀ ਹੈ ਨਾ ਵੀ ਬਾਜ਼ਾਰ ਦੇ ਵਿੱਚੋਂ ਤਿਆਰ ਕੀਤੀ ਹੋਈ ਬਰਫੀ ਲਿਆਂਦੀ ਹੈ, ਕਿੰਨੀ ਸੋਹਣੀ ਲੱਗ ਰਹੀ ਹੈ। ਦੇਖੋ ਜੀ ਤਿੰਨ ਤੋਂ ਚਾਰ ਘੰਟਿਆਂ ਦੇ ਬਾਅਦ ਬਰਫੀ ਹੈ ਜਿਹੜੀ ਚੰਗੀ ਤਰੀਕੇ ਨਾਲ ਸੈੱਟ ਹੋ ਗਈ ਹੈ, ਉੱਪਰੋਂ ਵਧੀਆ ਇਹ ਸਖਤ ਹੋ ਗਈ ਹੈ ਤੇ ਵਧੀਆ ਇਹ ਪੀਸ ਕੱਟਣ ਦੇ ਲਈ ਤਿਆਰ ਹੈ। ਜਦੋਂ ਮੈਂ ਇਹਦੇ ਪੀਸ ਕੱਟ ਰਹੀ ਹਾਂ, ਦੇਖੋ ਇੱਥੋਂ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੀ ਜ਼ਿਆਦਾ ਇਹ ਨਰਮ, ਕਿੰਨੀ ਵਧੀਆ ਬਰਫੀ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਆਸਾਨੀ ਨਾਲ ਪੀਸ ਆਪਾਂ ਇਹਦੇ ਕੱਟ ਲਾਂਗੇ ਤੇ ਥਾਲ ਦੇ ਵਿੱਚੋਂ ਅਲੱਗ ਕਰ ਲਾਂਗੇ। ਇਸ ਤਰੀਕੇ ਦੇ ਇੱਕੋ ਜਿਹੇ ਪੀਸ ਆਪਾਂ ਕੱਟ ਕੇ ਤੇ ਇਹਨਾਂ ਨੂੰ ਆਪਾਂ ਸਰਵ ਕਰ ਲਾਂਗੇ। ਤੇ ਤੁਸੀਂ ਆਰਾਮ ਨਾਲ ਇਸ ਬਰਫੀ ਨੂੰ ਪੰਦਰਾਂ ਦਿਨਾਂ ਲਈ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਇਹ ਖਰਾਬ ਨਹੀਂ ਹੁੰਦੀ, ਬਹੁਤ ਹੀ ਜ਼ਿਆਦਾ ਵਧੀਆ ਟੇਸਟੀ ਰਹੂਗੀ ਤੇ ਜ਼ਿਆਦਾ ਸਮਾਂ ਵੀ ਤੁਸੀਂ ਰੱਖ ਸਕਦੇ ਹੋ, ਪਰ ਜ਼ਿਆਦਾ ਸਮਾਂ ਇਹ ਬਚਦੀ ਨਹੀਂ ਹੈ ਤਾਂ ਪੰਦਰਾਂ ਦਿਨ ਵੀ ਨਹੀਂ ਬਚਣੀ, ਇੰਨੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ।